ਉਤਰਾਖੰਡ ਦੇ ਹਲਦੀਵਾਨੀ ਵਿਕੇ 18 ਦੇਸ਼ਾਂ ਦੀ 4 ਦਿਨਾਂ ਦਾ ਹੋਇਆ ਫੈਂਸਿੰਗ ਏਸ਼ੀਅਨ ਕ੍ਰੈਡਿਟ ਕੱਪ 2025 ਮੁਕਾਬਲੇ ਵਿੱਚ ਮਾਨਸਾ ਦੇ ਨੌਜਵਾਨ ਨੇ ਭਾਰਤ ਟੀਮ ਲਈ ਖੇਡਦਿਆਂ ਸੋਨੇ ਦਾ ਤਗਮਾ ਜਿੱਤ ਕੇ ਮਾਨਸਾ ਜਿਲ੍ਹੇ ਦਾ ਨਾਮ ਰੋਸ਼ਨ ਕੀਤਾ ਮਾਨਸੂਆ ਪਹੁੰਚ ਕੇ ਜਿਲ੍ਹਾ ਵਾਸੀਆਂ ਵੱਲੋਂ ਖਡਾਰੀਆਂ ਦਾ ਗਰਮਜੋਸ਼ਿਤ ਨਾਲ ਪਰਮਾ ਸਵਾਗਤ ਕੀਤਾ ਗਿਆ ਤੇ ਖੁੱਲੀ ਜੀਬ ਦੇ ਵਿੱਚੋਂ ਸ਼ਹਿਰ ਲੁਜ਼ਾਇਆ ਗਿਆ ਮਾਨਸੂਆ ਤੋਂ ਪੱਤਰਕਾਰ ਬਿੱਟੂ ਬੁੱਢਲਾਡਾ ਦੀ ਖਾਸ ਰਿਪੋਰਟ ਮੈਨੂੰ ਬਹੁਤ ਖੁਸ਼ੀ ਹੋਈ ਮੈਂ ਆਪਣੇ ਅਜੇ ਛੋਰੀ ਸਰ ਤੇ ਮਨਦੀਪ ਫਰਦੋਬ ਦਾ ਧੰਨਵਾਦ ਕਰਦਾ ਇਹਨਾਂ ਨੇ ਮੈਨੂੰ ਬਹੁਤ अच्छी ट्रेनिंग दी थी जब मैं इस पड़ाव तक पहुंच पाता ये तो पूछो कितने दिन मां ਹੁੰਦੇ ਸੀ ਕਿੰਨੇ ਦਿਨ ਰੱਬ ਕਰੀ ਨਾ ਮੈਂ ਵੀ ਇਸ ਵਾਰ ਜਿਹੜਾ 골ਡ ਲੈ ਕੇ ਜਾਣ ਕਿ ਮੈਂ ਨਾ ਇਸ ਵਾਰ پوری ਮੇਸ ਸੀ ਕਿ ਮੈਂ ਟੀਮ ਦੇ ਵਿੱਚ 골ਡ ਤੇ ਇੰਡੀਵਿਊਅਲ ਵੀ 골ਡ ਲੈ ਕੇ ਜਾਵਾਂਗਾ ਪਰ ਮੇਰਾ ব্রੋਂਜ਼ ਆਇਆ ਇੰਡੀਵਿਊਅਲ ਪਰ ਬਿਲ ਬਹੁਤ ਖੁਸ਼ੀ ਹੋਈ ਮੇਰਾ ਪਹਿਲਾ ব্রੋਂਜ਼ ਆਇਆ ਇੰਡੀਵਿਊਅਲ اور ਟੀਮ 골ਡ ਕਿੰਨੇ ਦੇਸ਼ਾਂ ਦੇ ਨਾਲ ਮੁਕਾਬਲਾ ਹੋਇਆ ਤੁਹਾਡਾ ਇਸ ਦੇ ਵਿੱਚ 18 ਦੇਸ਼ ਆਏ ਸੀ आपको जो अपने गेम में जो gold team gold बेशक का जो ना individual bronze आया है अगला target है आपको जिन्हें मेरा अगला target gold ही है किस किस गेम किसे जानेगा common जानेगा कि ये है, तो है, की है की? मेरा अगला target Olympic games में भी जो gold लेना है ਮੈਨੂੰ ਬਹੁਤ ਖੁਸ਼ੀ ਹੈ ਕਿ ਮੇਰਾ ਮਟਰਿੰਗ ਵੀਡੀਓ ਤੋਂ ਪ੍ਰੋਫਰ ਆਇਆ ਮੇਰਾ ਪਹਿਲਾ ਮੈਡਲ ਹੈ ਤੇ ਸਭ ਤੋਂ ਵੱਡਾ ਯੋਗਦਾਨ ਰਿਹਾ ਅਜਿਸ਼ੋਰੀ ਸਾਹਿਬ ਤੇ ਮਨਦੀਪ ਸਰ ਦਾ ਤੇ ਪਹਿਲਾਂ ਮੇਰਾ ਪਾਸਪੋਰਟ ਵੀ ਇੱਥੇ ਬਣਿਆ ਫਿਰ ਮੈਂ ਧੰਨਵਾਦ ਕਰਨਾ ਚਾਹੁੰਦੀ ਰਾਜਾ ਬੜੀ ਇੰਚੀਆਂ ਨੂੰ ਜਿਨ੍ਹਾਂ ਨੇ ਮੇਲ ਪਾ ਕੇ ਮੇਰੇ ਪਾਸਪੋਰਟ ਇੱਕ ਦਿਨ ਚ ਬਣਵਾਇਆ ਬਹੁਤ ਹਲਕੀ ਅਗਰ ਉਹ ਮੇਰੀ ਹੈਲਪ ਨਾ ਕਰਦੇ ਤੇ ਮੈਂ ਛੇ ਨਹੀਂ ਪਾਉਂਦੀ ਬਹੁਤ ਹੀ ਵੱਡਾ ਮਾਣ ਸਾਡੇ ਇਲਾਕੇ ਦਾ ਸਾਡੇ ਇਹਨਾਂ ਬੱਚਿਆਂ ਨੇ ਕੀਤਾ ਕਿ ਚਾਰ ਬੱਚੇ ਸਾਡੇ ਇਲਾਕੇ ਦੇ ਜਿਹੜੀ ਅਕੈਡਮੀ ਉੱਪਰ ਦੇ ਵਿੱਚ ਇਹ ਤਾਂ ਟ੍ਰੇਨਿੰਗ ਸੈਂਟਰ ਹੈ ਉੱਥੇ ਚਲਦੀ ਹੈ ਉਹਦੇ ਪ੍ਰਧਾਨ ਤਨਵੀਰ ਬਾਲੀਆ ਜੀ ਨੇ ਔਰ ਮੈਂ ਕਹਣਾ ਇਹਨਾਂ ਦੇ ਕੋਚ ਸਾਹਿਬ ਨੇ ਔਰ ਬੱਥਿਆਂ ਨੇ ਬੜੀ ਮਿਹਨਤ ਨਾਲ ਉਹ 13 ਦੇਸ਼ਾਂ ਦੇ ਵਿੱਚ ਇਹ 13 ਦੇਸ਼ਾਂ ਦੀ ਗੇਮ ਸੀ ਏਸ਼ੀਆ ਦੀ ਗੇਮ 13 ਦੇਸ਼ਾਂ ਦੀ ਗੇਮ ਦੇ ਵਿੱਚ ਪਾਰਟਿਸਿਪੇਟ ਕੀਤਾ ਤੇ 골ਡਨ ਮੈਡਲ ਲੈ ਕੇ ਆਏ ਸਾਡੇ ਅੰਕ ਜਨਰਲੀ ਔਰ ਸਾਡੀ ਬੇਟੀ ਇਹ ਤਾਂ ਕਰੋਣ ਪਰ ਚਾਰੋਂ ਬੱਚੇ ਗਏ ਆ ਸਾਰੇ ਸਨਮਾਨਯੋਗ ਆ ਲੇਕਿਨ 골ਡ ਮੈਡ ਭਾਵੇਂ ਕਿ ਇੰਡੀਆ ਲੈਵਲ ਦੇ ਇੰਡੀਆ ਇੰਡੀਆ ਦੇ ਹਿੱਸੇ ਦੇ ਖੇਡੇ ਸੀ ਬੱਚੇ ਸਾਡੇ ਬੜਾ ਵੱਡਾ ਮਾਨ ਮਹਿਸੂਸ ਹੁੰਦਾ ਸਾਡੇ ਇਲਾਕੇ ਨੂੰ ਬਹੁਤ ਵੱਡਾ ਮਾਨ ਮਿਲਿਆ ਸਤਕਾਰ ਮਿਲਿਆ ਪਰ ਮੈਂ ਕੋਚ ਸਾਹਿਬ ਨੂੰ ਵੀ ਵਧਾਈ ਦੇਣਾ ਜਿਨ੍ਹਾਂ ਨੇ ਇੰਨੀ ਮਿਹਨਤ ਕਰਕੇ ਕੋਚ ਸਾਹਿਬ ਨੇ ਕੋਚ ਸਾਹਿਬ ਨੇ ਮਿਹਨਤ ਕਰਾ ਕੇ ਔਰ ਥੋੜੇ ਦਿਨਾਂ ਦੇ ਵਿੱਚ ਇਹਨਾਂ ਨੂੰ ਟ੍ਰੇਨਿੰਗ ਦਿੱਤੀ ਔਰ ਵੱਡਾ ਮਾਣ ਮਹਿਸੂਸ ਹੁੰਦਾ ਹੈ ਕੋਚ ਸਾਹਿਬ ਤੇ ਵੀ ਪਰ ਬੱਚਿਆਂ ਤੇ ਟ੍ਰੇਨਿੰਗ ਸੈਂਟਰ ਤੇ ਕਿਉਂਕਿ ਟ੍ਰੇਨਿੰਗ ਸੈਂਟਰ ਦੀ ਮੈਂ ਕਈ ਵਾਰੀ ਵਿਜਿਟ ਕੀਤੀ ਆ ਜਾ ਕੇ ਉੱਥੇ ਬਹੁਤ ਵਧੀਆ ਇੰਤਜ਼ਾਮ ਹੈ ਉੱਥੇ ਪਰ ਬੱਚਿਆਂ ਨੂੰ ਵਧੀਆ ਟ੍ਰੇਨਿੰਗ ਦਿੱਤੀ ਜਾਂਦੀ ਹੈ ਮੈਂ ਵਧਾਈ ਦਿੰਦਾ ਸੈਂਟਰ ਦੇ ਸਾਰੇ ਉਡੇਦਾਰ ਸਹਿਬਾਨਾਂ ਨੂੰ ਜਿਹੜੇ ਉੱਥੇ ਡਿਊਟੀ ਕਰਦੇ ਆ ਪ੍ਰਧਾਨ ਸਾਹਿਬ ਨੂੰ ਔਰ ਖਾਸ ਕਰਕੇ ਬੱਚਿਆਂ ਦੇ ਪੇਰੈਂਟਸ ਨੂੰ ਵਧਾਈ ਸਾਡੇ ਇਲਾਕੇ ਨੂੰ ਬਹੁਤ ਵੱਡੀ ਵਧਾਈ ਹੈ ਤੇ ਮੈਂ ਇੱਕ ਹੋਰ ਗੱਲ ਜਰੂਰ ਕਹਿਣੀ ਚਾਹੂੰਗਾ ਐਮਐਲਏ ਸਾਹਿਬ ਖੜੇ ਆ ਇਹਨਾਂ ਬੱਚਿਆਂ ਦੇ ਬਹੁਤ ਵੱਡੇ ਖਰਚੇ ਹੁੰਦੇ ਆ ਐਡਾ ਵੱਡਾ ਮਾਣ ਸਾਨੂੰ ਦਿੱਤਾ ਪੰਜਾਬ ਨੂੰ ਬਹੁਤ ਵੱਡਾ ਮਾਣ ਲੈ ਕੇ ਦਿੱਤਾ ਬਹੁਤ ਵੱਡੇ ਖਰਚੇ ਇਹਨਾਂ ਦੇ 2-3 ਲੱਖ ਰੁਪਇਆ ਖਰਚਾ ਕਰਕੇ ਟ੍ਰੇਨਿੰਗਾਂ ਹੋਈਆਂ ਉਹ ਜਿਹੜਾ ਵੀ ਕੋਈ ਸਤਕਾਰ ਸਰਕਾਰ ਵੱਲੋਂ ਬਣਦਾ ਇਹਨਾਂ ਨੂੰ ਜ਼ਰੂਰ ਕੀਤਾ ਜਾਵੇ ਇਸ ਗੱਲ ਦੀ ਵੀ ਮੈਂ ਬੇਨਤੀ ਕਰੂੰਗਾ ਤੇ ਅਖੀਰ ਦੇ ਵਿੱਚ ਸਾਡੇ ਇਲਾਕੇ ਵੱਲੋਂ ਸਾਰੀਆਂ ਉਹਨਾਂ ਜਿੱਥੇ-ਜਿੱਥੇ ਅਕੈਡਮੀਆਂ ਬਣੀਆਂ ਨੇ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਜੈ ਸ੍ਰੀ ਰਾਮ ਜੀ ਸਾਡੇ ਲਈ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਏਸ਼ੀਅਨ ਕ੍ਰੈਡਿਟ ਕੱਪ ਜਿਹਨੂੰ ਆਪਾਂ ਏਸ਼ੀਅਨ ਚੈਂਪੀਅਨਸ਼ਿਪ ਕਹਿ ਸਕਦੇ ਹਾਂ ਉਹਦਾ ਟੂਰਨਾਮੈਂਟ ਜੋ ਹਲਦਵਾਨੀ ਉੱਤਰਾਖੰਡ ਵਿੱਚ ਹੋਇਆ ਹੈ ਸਾਡੇ ਏਰੀਏ ਦੇ ਬੱਚੇ ਉਹਨਾਂ ਚ ਪਾਰਟਿਸਿਪੇਟ ਕੀਤਾ ਹੈ ਔਰ ਜੋ ਟੀਮ ਇਵੈਂਟ ਚੋ 골ਡ ਮੈਡਲ ਆਇਆ ਹੈ ਆਪਣੇ ਬੇਟਾ ਅੰਕੁਸ਼ ਔਰ ਇਹਦਾ ਇੰਡੀਵਿਜੁਅਲ ਬ੍ਰੌਂਜ਼ ਮੈਡਲ ਆਇਆ ਔਰ ਬੇਟੀ ਇਸ਼ੀਤਾ ਇਹਦਾ ਇੰਡੀਵਿਜੂਅਲ ব্রੌਂਜ਼ ਮੈਡਲ ਆਇਆ ਹੈ ਇਹਨਾਂ ਦੋਨਾਂ ਨੇ ਆਪਣੇ ਦੇਸ਼ ਨੂੰ ਰਿਪਰেজেন্ট ਕੀਤਾ ਸੀ ਜਿੱਥੇ ਏਸ਼ੀਆ ਦੇ ਬਹੁਤ ਸਾਰੇ ਦੇਸ਼ ਹੈ ਜਿਹੜੇ ਉਹਨਾਂ ਨੇ ਪਾਰਟਿਸਿਪੇਟ ਕੀਤਾ ਇੱਕ ਛੋਟੀ ਜਿਹੀ ਜਗਾਹ ਤੋਂ ਉੱਠ ਕੇ ਉੱਦੇ ਜਿੱਥੇ ਇਹਨਾਂ ਦੀ ਟ੍ਰੇਨਿੰਗ ਜ਼ਿਆਦਾ ਚੱਲਦੀ ਹੈ ਉੱਥੋਂ ਉੱਠ ਕੇ ਇੱਕ ਇੰਟਰਨੈਸ਼ਨਲ ਲੈਵਲ ਤੇ ਇਹ ਉਪਲਬਧੀ ਹਾਸਲ ਕਰਨੀ ਜਿੱਥੇ ਸਾਡੇ ਸਾਰੇ ਬੱਚਿਆਂ ਲਈ ਆਉਣ ਵਾਲੀ ਪੀੜ੍ਹੀ ਲਈ ਸਾਡੇ ਨੌਜਵਾਨਾਂ ਲਈ ਸਾਡੇ ਸਪੋਰਟਸਮੈਨ ਲਈ ਉਹ ਇੱਕ ਬੜਾ ਵੱਡੀ ਮੋਟੀਵੇਸ਼ਨ ਉੱਥੇ ਇਹਨਾਂ ਦੇ ਕੋਚ ਇਹਨਾਂ ਦੇ ਟੀਚਰ ਇਹਨਾਂ ਦੇ ਮਾਪੇ ਉਹ ਵੀ ਵਧਾਈ ਦੇ ਪਾਤਰ ਨੇ ਔਰ ਮੈਂ ਆਪਣੇ ਵੱਲੋਂ ਇਹਨਾਂ ਨੂੰ ਵਧਾਈ ਦਿਨਾ ਔਰ ਵਿਸ਼ਵਾਸ ਦਿਵਾਉਣਾ ਕਿ ਸਰਕਾਰ ਵੱਲੋਂ ਜਿਹੜੀ ਵੀ ਸਹੂਲਤ ਇਸ ਖੇਡ ਨੂੰ ਅਪਲਿਫਟ ਕਰਨ ਲਈ ਚਾਹੀਦੀ ਹੋਊਗੀ ਕਿਉਂਕਿ ਜਿਹੜੇ ਇਹਨਾਂ ਦੇ ਟੂਰਨਾਮੈਂਟ ਹੁੰਦੇ ਸਲਾਨਾ ਮੈਂ ਉੱਥੇ ਵੀ ਅਕਸਰ ਜਾਂਦਾ ਕਿਉਂਕਿ ਮੇਰੇ ਮਿੱਤਰ ਧਰਮਵੀਰ ਵਾਲੀਆ ਜੀ ਜਿਹੜੇ ਅੱਜਕੱਲ ਕੈਨੇਡਾ ਗਏ ਹੋਏ ਆ ਉਹ ਇਸ ਚੀਜ਼ ਦੇ ਪ੍ਰੈਜ਼ੀਡੈਂਟ ਨੇ ਔਰ ਉਹਨਾਂ ਦੇ ਕਰਕੇ ਮੇਰਾ ਕਾਫੀ ਲੱਗਾ ਆ ਇਸ ਜਿਹੜੀ ਹੈਗਾ ਸਪੋਰਟਸ ਨਾਲ ਹੈਗਾ ਸੋ ਮੈਂ ਜਿੱਥੇ ਬੱਚਿਆਂ ਨੂੰ ਉਹਨਾਂ ਦੇ ਕੋਚਸ ਨੂੰ ਤੇ ਇੱਕ ਵਾਰ ਸਾਡੇ ਸਾਰੇ ਮਾਨਸਾ ਵਾਸੀਆਂ ਨੂੰ ਵੀ ਇਹਦੀ ਵਧਾਈ ਦਿੰਦਾ ਹਾਂ